ਸਾਨੂੰ ਤਾਂ ਬਹੁਤ ਦਿੱਕਤਾਂ ਆਉਂਦੀ ਕਿ ਜਦੋਂ ਬਾਰਿਸ਼ ਹੁੰਦੀ ਆ, ਅਰਥ ਆ ਜਾਂਦਾ ਜ਼ਮੀਨ 'ਚ, ਫਿਰ ਅਸੀਂ ਜ਼ਮੀਨ 'ਤੇ ਵੀ ਨਹੀਂ ਖਲੋ ਸਕਦੇ, ਫਿਰ ਅਸੀਂ ਬੈੱਡ 'ਤੇ ਚੜ੍ਹ ਕੇ ਬੈਠ ਜਾਂਦੇ ਹਾਂ। ਇੰਨੀ ਪਰੇਸ਼ਾਨੀ ਆ।
ਇਹ ਅਸੀਂ 14-15 ਸਾਲ ਤੋਂ ਰਹਿ ਰਹੇ ਆ। ਸਾਡੀ ਵੀ ਇਹੀ ਸਮੱਸਿਆ, ਬਸ ਬੋਰਡ ਲੈ ਕੇ ਆਉਂਦੇ, ਬੋਰਡ ਲੈਣ ਵਾਸਤੇ ਆਉਂਦੇ, ਫਿਰ ਕੋਈ ਆਉਂਦੇ ਨਹੀਂ, ਵੇਖਦੇ ਨਹੀਂ, ਫਿਰ ਕੋਈ ਗੱਲਬਾਤ ਨਹੀਂ ਸੁਣਦਾ ਸਾਡੀ। ਸਾਨੂੰ ਵੀ ਇਹੀ ਹੈ ਕਿ ਤਾਰਾਂ ਲੱਥਣੀ ਚਾਹੀਦੀ, ਜਾਂ ਮੀਟਰ ਲਾਓ ਜਾਂ ਤਾਰਾਂ ਲਥਾਓ।
ਇਸ ਸੰਬੰਧੀ ਕਿਸੇ ਜਦੋਂ ਐਮਐਲਏ ਸਾਹਿਬ ਨੂੰ ਨਹੀਂ ਕਿਹਾ ਗਿਆ ਜਾਂ ਕੌਂਸਲਰ ਵਗੈਰਾ ਨੂੰ ਦੱਸਿਆ ਨਹੀਂ ਗਿਆ?
ਨਹੀਂ, ਜੋਸ਼ੀ ਸਾਹਿਬ ਹੈਗੇ ਸੀ ਉਦੋਂ, ਪਿੱਛੇ ਉਹਨਾਂ ਨੇ ਲਵਾਈਆਂ ਸੀ ਤੇ ਉਹ ਕਹਿੰਦੇ ਮੈਂ ਰਹਿ ਗਿਆ ਤੇ ਮੈਂ ਤੁਹਾਡੀ ਇਹ ਤਾਰਾਂ। ਹੁਣ ਸਾਨੂੰ ਜੋਸ਼ੀ ਸਾਹਿਬ ਹੁੰਦੇ ਨੇ, ਸਾਨੂੰ ਕੋਈ ਪਰੇਸ਼ਾਨੀ ਦਾ ਹੱਲ ਨਹੀਂ ਸੀ, ਮਤਲਬ ਸਾਰੀ ਸਾਡੀ ਸਮੱਸਿਆ ਹੋ ਜਾਣੀ ਸੀ।
ਸਾਡੇ ਇੱਥੇ ਤੇ ਕੋਈ ਸੁਣਵਾਈ ਨਹੀਂ ਹੈਗੀ ਹੈ। ਸਾਡੇ ਜਿਹੜੇ ਹੁਣ ਜਿੱਤੇ ਨੇ ਸਾਡੇ ਕੌਂਸਲਰ ਸਾਹਿਬ, ਤੁਸੀਂ ਇਹਨਾਂ ਦੀ ਇੱਕ ਫੋਟੋ ਲੈ ਲਓ ਤੇ ਪੂਰੇ ਇਲਾਕੇ 'ਚ ਇੱਕ ਵਾਰੀ ਘੁੰਮ ਲਓ, ਸਭ ਨੂੰ ਪੁੱਛੋ ਤੁਸੀਂ ਇਹਨੂੰ ਪਛਾਣਦੇ ਹੋ? 100 ਵਿੱਚੋਂ 99% ਲੋਕ ਕਹੇਂਗੇ ਅਸੀਂ ਇਹਨਾਂ ਨੂੰ ਦੇਖਿਆ ਨਹੀਂ ਅੱਜ ਤੱਕ। ਗਰੀਬ ਪਰਿਵਾਰ ਕਿੱਥੇ ਹੈ? ਸਵੇਰ ਲੈ ਕੇ ਰਾਤ ਤੱਕ ਕੰਮ ਕਰ ਰਹੇ ਹੈ। ਰਾਤ ਨੂੰ ਬੰਦਾ ਥੱਕਿਆ ਹਾਰਾ ਆਵੇ, ਉਹਨੂੰ ਇੱਕ ਪੱਖੇ ਦੀ ਹਵਾ ਨਹੀਂ ਮਿਲ ਸਕਦੀ, ਗਰਮੀ ਕੋਠੇ ਚੜ੍ਹ ਨਹੀਂ ਸਕਦੇ, ਕੋਠਿਆਂ 'ਤੇ ਆ ਕੇ ਅਰਥ ਆਉਂਦੀ ਸਾਰੀ। ਗਰੀਬ ਪਰਿਵਾਰ ਕਿੱਥੇ ਜਾਏ? ਨਿੱਕੇ ਨਿੱਕੇ ਬੱਚੇ ਨੇ, ਉਹਨਾਂ ਕੋਲ ਰਸਤਾ ਨਹੀਂ ਜਾਂਦਾ। ਸੋ ਗਲੀਆਂ ਵਿੱਚ ਬਹਿ ਕੇ ਆਪਣਾ ਟਾਈਮ ਪਾਸ ਕਰ ਰਹੇ ਆ। ਸਾਡੇ ਹੱਥ ਜੋੜ ਕੇ ਇਹ ਬੇਨਤੀ ਹੈ ਕਿ ਹਾਂਜੀ, ਬਿਜਲੀ ਬੋਰਡ ਵੀ ਆਪਣੇ ਕੰਨ ਖੋਲ੍ਹੇ ਤੇ ਸਾਡੀ ਸਰਕਾਰਾਂ ਵੀ ਆਪਣੀਆਂ ਅੱਖਾਂ ਖੋਲ੍ਹਣ ਕਿ ਕੀ ਹੋ ਰਿਹਾ ਤੇ ਇਹਨਾਂ ਗਰੀਬ ਪਰਿਵਾਰ ਦੀ ਸੁਣਵਾਈ ਕੀਤੀ ਜਾਵੇ। ਸਾਡੀ ਬਸ ਤੁਹਾਡੇ ਮਾਧਿਅਮ ਨਾਲ ਸਾਡਾ ਇਹ ਮੈਸੇਜ ਉਹਨਾਂ ਨੂੰ ਹੈਗਾ ਜੀ।
ਹਲਕਾ ਉੱਤਰੀ ਅਧੀਨ ਵਾਰਡ ਨੰਬਰ 12 ਦੇ ਵਿੱਚ ਇਸ ਵਕਤ ਮੌਜੂਦ ਆ ਸ਼੍ਰੀ ਰਾਮ ਐਵਨਿਊ ਇਲਾਕਾ। ਇਲਾਕੇ ਦੇ ਲੋਕ ਜਿਹੜੇ ਨੇ ਪਰੇਸ਼ਾਨ ਨੇ, ਲੋਕਾਂ ਨੂੰ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਕਿਸ ਤਰ੍ਹਾਂ, ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਆ ਕਿ ਜਿਹੜੀਆਂ ਹਾਈ ਵੋਲਟੇਜ ਤਾਰਾਂ ਨੇ, 11,000 ਵੋਲਟ ਦੀਆਂ ਤਾਰਾਂ ਨੇ, ਹਾਈ ਵੋਲਟੇਜ ਤਾਰਾਂ ਜੋ ਲੋਕਾਂ ਦੀਆਂ ਛੱਤਾਂ ਦੇ ਉੱਤੋਂ ਜਿਹੜੀਆਂ ਲੰਘ ਰਹੀਆਂ ਨੇ। ਲੋਕ ਜੋ ਮੌਤ ਦੇ ਸਾਏ ਹੇਠ ਜਿਹੜੇ ਨੇ ਰਹਿ ਰਹੇ ਨੇ। ਲੋਕਾਂ ਵੱਲੋਂ ਇਹ ਵੀ ਦੱਸਿਆ ਰਿਹਾ ਕਿ ਕਾਫੀ ਜਿਹੜੇ ਆ ਐਮਐਲਏ ਕੌਂਸਲਰਾਂ ਨੂੰ ਵੀ ਇਸ ਬਾਰੇ ਸੂਚਿਤ ਕੀਤਾ ਗਿਆ, ਪਰ ਕੋਈ ਉਹਨਾਂ ਦਾ ਸਾਰ ਨਹੀਂ ਲਈ ਗਈ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤਾਂ ਕੀ ਕਹਿਣਾ ਹੈ ਉਹਨਾਂ ਦਾ, ਕਿੰਨੇ ਦੇਰ ਤੋਂ ਜਿਹੜੀ ਇਹ ਪਰੇਸ਼ਾਨੀ ਆ ਰਹੀ ਹੈ। ਹਾਂਜੀ ਭੈਣ ਜੀ, ਕੀ ਨਾਂ ਹੈ ਜੀ?
ਹਾਂਜੀ, ਕੁਲਵਿੰਦਰ ਕੌਰ।
ਕੀ ਤਾਰਾਂ ਕਿੰਨੀ ਕੁ ਤੁਹਾਨੂੰ ਦਿੱਕਤ ਆ ਰਹੀ ਹੈ ਤਾਰਾਂ ਲੰਘ ਰਹੀਆਂ ਛੱਤ?
ਸਾਨੂੰ ਤਾਂ ਬਹੁਤ ਦਿੱਕਤਾਂ ਆਉਂਦੀ ਕਿ ਜਦੋਂ ਬਾਰਿਸ਼ ਹੁੰਦੀ ਆ, ਅਰਥ ਆ ਜਾਂਦਾ ਜ਼ਮੀਨ 'ਚ, ਕਦੇ ਜ਼ਮੀਨ 'ਤੇ ਵੀ ਨਹੀਂ ਖਲੋ ਸਕਦੇ, ਫਿਰ ਅਸੀਂ ਬੈੱਡ 'ਤੇ ਚੜ੍ਹ ਕੇ ਬੈਠ ਜਾਂਦੇ ਹਾਂ। ਇੰਨੀ ਪਰੇਸ਼ਾਨੀ ਆ।
ਇਹ ਕਿੰਨੇ ਚਿਰ ਤੋਂ ਜਿਹੜੀ ਸਮੱਸਿਆ ਤੁਹਾਨੂੰ ਆ ਰਹੀ?
ਸਾਨੂੰ ਤਾਂ 15 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, 15 ਸਾਲ ਇਹੋ ਕੁਛ ਵੇਖਣ ਡਏ। ਹਾਂਜੀ।
ਇਸ ਬਾਰੇ ਕਿਸੇ ਆਪਣੇ ਇਲਾਕੇ ਦੇ ਕੌਂਸਲਰ ਨੂੰ ਜਾਂ ਕਿਸੇ ਐਮਐਲਏ ਨੂੰ ਕੋਈ ਵੋਟਾਂ ਮੰਗਣ ਆਉਂਦੇ ਸੀ ਜਦੋਂ, ਉਹਨਾਂ ਨੂੰ ਨਹੀਂ ਦਿਖਾਇਆ ਗਿਆ, ਕਿਹਾ ਗਿਆ ਕਿ ਇਹ ਤਾਰ ਦਾ ਜਿਹੜਾ ਆ ਕੋਈ ਮਸਲਾ?
ਨਹੀਂ, ਉਹ ਕਹਿੰਦੇ ਤੁਹਾਡਾ ਮਸਲਾ ਹੱਲ ਹੋ ਜਾਏਗਾ, ਵੋਟਾਂ ਲੈ ਲੈਂਦੇ, ਮੁੜ ਕੇ ਕੋਈ ਆਉਂਦਾ ਹੀ ਨਹੀਂ। ਬਸ ਉਸ ਤੋਂ ਬਾਅਦ ਚੁੱਪ ਕਰਕੇ ਚੱਲ ਜਾਂਦੇ, ਵੋਟਾਂ ਮਿਲ ਜਾਂਦੀਆਂ ਤੇ ਕੋਈ ਗੱਲ ਨਹੀਂ ਕਰਦੇ ਬਸ ਉਸ ਤੋਂ ਬਾਅਦ।
ਇਹ ਵੀ ਦੱਸਿਆ ਰਿਹਾ ਕਿ ਤੁਸੀਂ ਮਕਾਨ ਲਿਆ, ਤੁਹਾਡੇ ਮੀਟਰ ਵੀ ਨਹੀਂ ਕੋਈ ਲੱਗਾ ਰਿਹਾ।
ਹਾਂਜੀ, ਇਹ ਵੀ ਕਿਹਾ ਕਿ ਸਾਡਾ ਮੀਟਰ ਨਹੀਂ ਲੱਗਾ।
ਕਿਉਂ ਨਹੀਂ ਲਗਾਇਆ ਜਾ ਰਿਹਾ ਮੀਟਰ?
ਬਸ ਇਹੋ ਕਹਿੰਦੇ ਕਿ ਤਾਰਾਂ ਵਾ, ਤਾਰਾਂ ਹਟਣਗੀਆਂ ਫੇਰ ਲੱਗਣਾ, ਤੇ ਤਾਰਾਂ ਤਾਂ ਲੱਥਣੀਆਂ ਹੀ ਨਹੀਂ ਆ, ਸਾਰੀ ਜ਼ਿੰਦਗੀ ਨਹੀਂ ਲੱਥਣੀਆਂ ਕਿ ਤਾਰਾਂ ਤੇ ਸਿਰ ਤੇ ਚੱਲਦੀਆਂ ਫੈਕਟਰੀਆਂ, ਤੇ ਫੈਕਟਰੀਆਂ ਤੋਂ ਫਿਰ ਕੰਮ ਤੁਹਾਨੂੰ ਪਤਾ ਬੱਤੀ ਨਾਲ ਹੀ ਆ।
ਉਹਨਾਂ ਨੂੰ ਜਿਹੜੀਆਂ ਤਾਰਾਂ ਜਿਹੜੀਆਂ ਲੱਗ ਰਹੀਆਂ, ਉਹਨਾਂ ਨੂੰ ਫੈਕਟਰੀਆਂ ਦੀ ਜਿਹੜੀ ਜ਼ਿਆਦਾ ਜ਼ਰੂਰਤ ਹੈ। ਕੀ ਲੱਗਦਾ ਨਹੀਂ ਕਿ ਜਿਹੜੇ ਪਰਿਵਾਰ ਰਹਿ ਰਹੇ ਨੇ ਉਹਨਾਂ ਵੱਲ ਨਹੀਂ ਦੇਖਿਆ ਜਾ ਰਿਹਾ?
ਹਾਂਜੀ, ਨਹੀਂ ਦੇਖਿਆ ਜਾ ਰਿਹਾ, ਤਾਂ ਹੀ ਤੇ ਇੰਨੀ ਗੱਲ ਕਹਿੰਦੇ ਆ। ਤੇ ਬੱਤੀ ਵਾਲਿਆਂ ਨੂੰ ਕਹਿੰਦੇ ਤਾਂ ਉਹ ਕਹਿੰਦੇ ਤੁਸੀਂ ਜਗ੍ਹਾ ਕਿਉਂ ਲਈ ਤਾਰਾਂ ਥੱਲੇ? ਤੇ ਪੈਸੇ ਵੀ ਓਨੇ ਕੁ ਹੁੰਦੇ, ਕਿੰਨੇ ਕੁ ਲੈ ਕੇ, ਜਦੋਂ ਵੀ ਇੰਨੇ ਬੜੇ ਅਮੀਰ ਹੈਗੇ ਆ, ਜਿਹੜੇ ਪੈਸੇ ਲਏ ਜਾਣ, ਜ਼ਿਆਦਾ ਤੋਂ ਜ਼ਿਆਦਾ ਪਲੇਨ ਲਈ ਜਾਏ।
ਅੱਤ ਦੀ ਗਰਮੀ ਪੈ ਰਹੀ ਹੈ, ਕਿਸ ਤਰ੍ਹਾਂ ਜਿਹੜਾ ਹੈ, ਜਦੋਂ ਲਾਈਟ ਤੁਹਾਡੇ ਲਾਈਟ ਵੀ ਨਹੀਂ ਹੈਗੀ ਤਾਂ ਕਿਸ ਤਰ੍ਹਾਂ ਜਿਹੜਾ ਗਰਮੀ ਦੇ ਵਿੱਚ ਤੁਸੀਂ ਰਹਿ ਰਹੇ?
ਇਸ ਤਰ੍ਹਾਂ ਹੀ ਪੱਖੀਆਂ ਝੱਲ ਝੱਲ ਕੇ, ਕਦੀ ਅੰਦਰ ਤੇ ਕਦੀ ਬਾਹਰ, ਇਸ ਤਰ੍ਹਾਂ ਹੀ ਆ ਗਲੀਆਂ 'ਚ ਤੁਰੇ ਫਿਰਨਾ। ਕੀ ਕਰਨਾ ਫਿਰ ਹੁਣ, ਟਾਈਮ ਪਾਸ ਆ ਘਰ 'ਚ।
ਕੀ ਮੰਗ ਕਰਦੇ, ਕੀ ਮੰਗ ਕਰਨਾ ਚਾਹੁੰਦੇ ਸਰ?
ਇਹੋ ਹੀ ਕਹਿੰਦੇ ਕਿ ਸਾਡੀਆਂ ਤਾਰਾਂ ਲੱਥਣੀਆਂ ਚਾਹੀਦੀਆਂ ਕੋਠੇ ਤੋਂ।
ਤਾਂ ਦੇਖਿਆ, ਉਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਆ ਘਰ ਦੇ ਵਿੱਚ ਮੀਟਰ ਵੀ ਨਹੀਂ ਲਗਾਇਆ ਗਿਆ ਬਿਜਲੀ ਵਿਭਾਗ ਵੱਲੋਂ। ਉਹਨਾਂ ਨੂੰ ਵੀ ਕਈ ਵਾਰ ਉਹਨਾਂ ਨੂੰ ਕਿਹਾ ਕਿ ਮੀਟਰ ਲਗਵਾ ਦਿਓ, ਪਰ ਉਹਨਾਂ ਨੇ ਕਿਹਾ ਕਿ ਜਿਹੜੀ ਤੁਹਾਡੇ ਛੱਤਾਂ ਦੇ ਉੱਤੇ ਤਾਰ ਲੰਘਦੀ, ਇਸੇ ਵਜ੍ਹਾ ਨਾਲ ਜਿਹੜਾ ਮੀਟਰ ਨਹੀਂ ਲੱਗਣਾ। ਤਾਂ ਉਹ ਜਿਹੜੇ ਅੱਤ ਦੀ ਗਰਮੀ ਪੈ ਰਹੀ ਹੈ, ਉਹਨਾਂ ਦਾ ਕਹਿਣਾ ਕਿ ਅਸੀਂ ਪੱਖੀਆਂ ਝੱਲ ਕੇ ਜਿਹੜਾ ਆ ਆਪਣੇ ਪਰਿਵਾਰ ਦੀ ਜਿਹੜੀ ਗਰਮੀ ਤੋਂ ਜਿਹੜਾ ਰਾਹਤ ਲੈ ਰਹੇ ਆ। ਹੋਰ ਵੀ ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਂ ਜੀ?
ਯੋਗਿਤਾ।
ਕਿੰਨੇ ਦੇਰ ਤੋਂ ਸਮੱਸਿਆ ਜਿਹੜੀ ਆ ਰਹੀ ਹੈ ਤਾਰਾਂ ਦੀ ਜੀ?
ਇਹ ਅਸੀਂ ਵੀ 14-15 ਸਾਲ ਤੋਂ ਰਹਿ ਰਹੇ ਆ। ਸਾਡੀ ਵੀ ਇਹੀ ਸਮੱਸਿਆ, ਬਸ ਬੋਰਡ ਲੈ ਕੇ ਆਉਂਦੇ, ਬੋਰਡ ਲੈਣ ਵਾਸਤੇ ਆਉਂਦੇ, ਫਿਰ ਕੋਈ ਆਉਂਦਾ ਨਹੀਂ, ਵੇਖਦੇ ਨਹੀਂ, ਫਿਰ ਕੋਈ ਗੱਲਬਾਤ ਨਹੀਂ ਸੁਣਦਾ ਸਾਡੀ। ਸਾਨੂੰ ਵੀ ਇਹੀ ਹੈ ਕਿ ਤਾਰਾਂ ਲੱਥਣੀ ਚਾਹੀਦੀ, ਜਾਂ ਮੀਟਰ ਲਾਓ ਜਾਂ ਤਾਰਾਂ ਲਥਾਓ।
ਇਸ ਸੰਬੰਧੀ ਕਿਸੇ ਜਦੋਂ ਐਮਐਲਏ ਸਾਹਿਬ ਨੂੰ ਨਹੀਂ ਕਿਹਾ ਗਿਆ ਜਾਂ ਕੌਂਸਲਰ ਵਗੈਰਾ ਨੂੰ ਦੱਸਿਆ ਨਹੀਂ ਗਿਆ?
ਨਹੀਂ, ਜੋਸ਼ੀ ਸਾਹਿਬ ਹੈਗੇ ਸੀ ਉਦੋਂ, ਪਿੱਛੇ ਉਹਨਾਂ ਨੇ ਲਵਾਈਆਂ ਸੀ ਤੇ ਉਹ ਕਹਿੰਦੇ ਮੈਂ ਰਹਿ ਗਿਆ ਤੇ ਮੈਂ ਤੁਹਾਡੀ ਇਹ ਤਾਰਾਂ। ਹੁਣ ਸਾਨੂੰ ਜੋਸ਼ੀ ਸਾਹਿਬ ਹੁੰਦੇ ਨੇ, ਸਾਨੂੰ ਕੋਈ ਪਰੇਸ਼ਾਨੀ ਦਾ ਹੱਲ ਨਹੀਂ ਸੀ, ਮਤਲਬ ਸਾਰੀ ਸਾਡੀ ਸਮੱਸਿਆ ਹੋ ਜਾਣੀ ਸੀ।
ਜਦੋਂ ਜੋਸ਼ੀ ਸਾਹਿਬ ਸੀ, ਉਹਨਾਂ ਵੱਲੋਂ ਜਿਹੜੀਆਂ ਪਿੱਛੇ ਇੰਦਰਾ ਕਲੋਨੀ ਦੇ ਉੱਤੇ ਤਾਰਾਂ ਲੰਘਦੀਆਂ ਸੀ ਛੱਤਾਂ ਤੋਂ, ਉਹ ਲਵਾਈਆਂ ਗਈਆਂ। ਕੀ ਗੱਲ ਉਹਨਾਂ ਵੱਲੋਂ ਇਹਨਾਂ ਦੇ ਬਾਰੇ ਨਹੀਂ ਦੱਸਿਆ ਗਿਆ ਤੁਹਾਨੂੰ?
ਉਹ ਉਦੋਂ ਪਿੱਛੇ ਪਿੱਛੇ ਦੀ ਗੱਲ ਸੀ ਨਾ, ਪਹਿਲਾਂ ਅਸੀਂ ਇੱਥੇ ਰਹਿੰਦੇ, ਸਾਨੂੰ ਨਹੀਂ ਪਤਾ ਸੀ ਨਾ।
ਜਦੋਂ ਐਮਐਲਏ ਸੀ, ਦੱਸਿਆ ਨਹੀਂ ਉਹਨਾਂ ਨੂੰ ਤੁਸੀਂ ਕਿ ਸਾਡੇ ਵੀ ਤਾਰਾਂ ਲੰਘਦੀਆਂ ਜੋਸ਼ੀ ਸਾਹਿਬ ਸਾਡਾ ਵੀ?
ਉਹ ਉਦੋਂ ਇੱਥੇ ਨਹੀਂ ਆਏ ਸੀ ਨਾ। ਉਹ ਜਦੋਂ ਪਿੱਛੇ ਲਥਾਈਆਂ ਨਾ, ਉਹ ਕਹਿੰਦੇ ਸੀ ਕਿ ਮੈਂ ਵੀ ਇਹ ਵੀ ਲਾ ਦਾਂਗਾ, ਮੈਂ ਵੀ ਲਾਵਾਂਗਾ। ਉਹਨਾਂ ਨਾਲ ਗੱਲ ਹੋਈ ਸੀ ਜਦੋਂ ਸਾਡੀ ਸੜਕਾਂ ਸੁੜਕਾਂ ਵਾਟਰ ਸਪਲਾਈ ਪੈ ਰਹੇ ਸੀ ਨਾ, ਕਹਿੰਦੇ ਕੋਈ ਨਹੀਂ, ਮੈਂ ਇਹ ਵੀ ਲਵਾ ਦਾਂਗਾ।
ਆਹ ਡੈਡੀਆਂ ਹਾਂ, ਇਹ ਵੀ ਕਰਵਾ ਦਾਂਗਾ।
ਤੇ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਐਮਐਲਏ ਜੇ ਕੁੰਵਰ ਵਿਜੇ ਪ੍ਰਤਾਪ ਜੀ, ਉਹਨਾਂ ਨੂੰ ਵੀ ਨਹੀਂ ਦੱਸਿਆ ਤੁਸੀਂ?
ਨਹੀਂ ਨਹੀਂ, ਕੁੰਵਰ ਪ੍ਰਤਾਪ ਸੀ ਆਏ ਸੀ, ਇਹਨਾਂ ਨੂੰ ਸਾਲ ਹੋ ਗਿਆ, ਸਾਲ ਹੋ ਗਿਆ ਸੀਗਾ। ਤਾਰਾਂ ਉਹਨਾਂ ਨੂੰ ਵਿਖਾਈ, ਉਹਨਾਂ ਨੇ ਤਾਰਾਂ ਵੇਖੀਆਂ, ਕੋਈ ਗੱਲਬਾਤ ਨਹੀਂ, ਕੁਛ ਨਹੀਂ, ਕੁਛ ਨਹੀਂ। ਉਹ ਇੱਕ ਦੋ ਬੱਚੇ ਗਲੀ ਦੇ ਖਿਲਾਰੇ, ਉਹਨਾਂ ਨੂੰ ਕਹਿੰਦੇ ਪੜੋ ਲਿਖੋ, ਤੁਸੀਂ ਇਹ ਕਰੋ, ਤੁਸੀਂ ਉਹ ਕਰੋ, ਬਸ ਪਤਾ ਨਹੀਂ ਕੀ ਗੱਲਾਂ ਮੇਲ ਮੂਲ ਕੇ ਇਦਾਂ ਹੀ ਚਲੇ ਗਏ।
ਬਸ ਕੁਛ ਨਹੀਂ। ਹਾਂ, ਇੰਝ ਹੀ ਕਰਦੇ, ਟਾਈਮ ਪਾਸ ਕਰਦੇ।
ਜਦੋਂ ਇਲੈਕਸ਼ਨਾਂ ਸੀ ਤਾਂ ਵੱਖ-ਵੱਖ ਪਾਰਟੀਆਂ ਦੇ ਕੌਂਸਲਰ ਵਗੈਰਾ ਤੁਹਾਡੇ ਕੋਲ ਵੋਟਾਂ ਲੈਣ ਆਉਂਦੇ ਸੀ, ਉਹਨਾਂ ਨੂੰ ਵੀ ਨਹੀਂ ਕਿਹਾ ਕਿ ਭਾਜੀ ਤੁਹਾਨੂੰ ਵੋਟਾਂ ਦੇਣੀਆਂ ਤੇ ਚੱਲ ਪਹਿਲਾਂ ਸਾਡਾ ਕੋਈ ਮਸਲਾ ਹੱਲ ਕੀਤਾ ਜਾਵੇ ਤਾਰ ਦਾ?
ਨਹੀਂ, ਅਸੀਂ ਸਾਰਿਆਂ ਨੂੰ ਵਿਖਾਈਆਂ, ਸਾਰਿਆਂ ਨੂੰ ਇਹੀ ਗੱਲ ਕਹਿੰਦੇ ਕਿ ਸਾਡੀ ਪਹਿਲਾਂ ਤਾਰਾਂ ਲਵਾਓ। ਉਹ ਵੇਖ ਕੇ ਚਲੇ ਜਾਂਦੇ ਸੀ। ਵੋਟਾਂ ਜਿੱਤ ਗਏ ਤਾਂ ਬਸ ਫਿਰ ਨਹੀਂ ਆਉਂਦੇ, ਫਿਰ ਆਉਂਦੇ ਨਹੀਂ। ਫਿਰ ਆਮ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਫਿਰ ਜਦੋਂ ਜਾਓ ਕੋਈ ਮੈਡਮ ਨਹੀਂ ਮਿਲਦੀ, ਕੋਈ ਕੌਂਸਲਰ ਮਿਲਦਾ, ਫਿਰ ਸਾਨੂੰ ਭਜਾ ਦਿੰਦੇ ਆ। ਜਦੋਂ ਵੋਟ ਲੈਣੀ ਹੁੰਦੀ, ਸਾਡੇ ਘਰ ਘਰ ਨੂੰ ਹੱਥ ਜੋੜ ਕੇ ਮੰਗਦੇ ਆ, ਉਦੋਂ ਸਾਡੀ ਸੁਣਵਾਈ ਹੁੰਦੀ ਬਸ। ਉਦੋਂ ਸਾਨੂੰ ਜਦੋਂ ਵੋਟਾਂ ਲੈਣੀ ਹੁੰਦੀ ਨਾ, ਉਦੋਂ ਹੱਥ ਜੋੜਦੇ ਆ। ਜਦੋਂ ਵੋਟ ਲੈ ਲੈਂਦੇ, ਉਹ ਬਾਅਦ ਚ ਮਿਲਦੇ ਹੀ ਨਹੀਂ। ਉਹਨਾਂ ਦੇ ਪੇਨ ਵਗੈਰਾ ਸਾਰੇ ਭਜਾ ਦਿੰਦੇ, ਹੈ ਹੀ ਨਹੀਂ ਨਾ, ਕੋਈ ਨਹੀਂ ਆ।
ਲੱਗਦਾ ਜਿਹੜਾ ਹੁਣ ਫੇਰ ਇਲੈਕਸ਼ਨ ਆ ਰਹੀ ਹੈ 2027 ਦੀ, ਕੀ ਵੋਟਾਂ ਪਾਓਗੇ ਤੁਸੀਂ ਹੁਣ?
ਹੁਣ ਕਿੱਥੇ ਵੋਟਾਂ, ਕਿਹਨੂੰ ਪਾਣੀ ਵੋਟ ਅਸੀਂ, ਜਦੋਂ ਸਾਡੀ ਕੋਈ ਸੁਣਵਾਈ ਨਹੀਂ ਹੋਗੀ, ਅਸੀਂ ਕਾਹਨੂੰ ਪਾਣੀ ਵੋਟ, ਕਿਉਂ ਪਾਣੀ?
ਅਸੀਂ ਪਹਿਲਾਂ ਕਹਾਂਗੇ ਸਾਡੀ ਤਾਰ ਲਾਓ। ਹੁਣ ਇਹੋ ਹੀ ਕਹਿਣਾ।
ਜੇ ਸਾਨੂੰ ਖਤਰਾ, ਅਸੀਂ ਖਤਰੇ ਦੇ ਵਿੱਚ ਰਹਿ ਰਹੇ, ਸਾਡੇ ਬੱਚੇ ਰਹਿ ਰਹੇ ਆ, ਅਸੀਂ ਪਰੇਸ਼ਾਨੀ ਦੇ ਵਿੱਚ ਰਹਿ ਰਹੇ, ਫਿਰ ਵੋਟ ਕਾਹਨੂੰ ਦਵਾਂ? ਉਹਨਾਂ ਨੂੰ ਭਜਾਵਾਂਗੇ।
ਹਾਂ,
ਪਹਿਲਾਂ ਤਾਂ ਉਹਨਾਂ ਕਹੋ ਪਹਿਲਾਂ ਸਾਡੇ ਤਾਰਾਂ ਦਾ ਹੱਲ ਕਰਾਓ, ਫਿਰ ਤੁਹਾਨੂੰ ਵੋਟ ਮਿਲਣੀ ਆ।
ਵੋਟ ਪਾਵਾਂਗੇ।
ਫਿਰ ਤਾਂ ਅਸੀਂ ਸਾਰੇ ਮਹੱਲੇ 'ਚ ਉਹ ਕਰ ਲੈਣਾ ਏਕਾ, ਜਿੰਨੀਆਂ ਵੀ ਸਾਡੀ ਜਿੱਥੇ ਜਿੱਥੇ ਜਾਰੀ ਮੁਸਤਾਬਾਦ ਤੱਕ, ਫਿਰ ਸਾਰੇ ਅਸੀਂ ਕਰਾਂਗੇ ਇੱਥੇ ਤਾਂ।
ਹਾਂ, ਸਾਰਿਆਂ ਨੇ ਇਕੱਠੇ ਕਰ ਲੈਣੇ।
ਭਗਵੰਤ ਮਾਨ ਸਰਕਾਰ ਆ ਆਮ ਆਦਮੀ ਪਾਰਟੀ ਦੀ ਪੰਜਾਬ 'ਚ, ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਮਤਲਬ ਕਿ ਸਾਡੀ ਬਸ ਤਾਰਾਂ ਲਵਾਉਣ।
ਠੀਕ ਹੈ ਜੀ, ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹ ਸਰਕਾਰ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀਆਂ ਉਹਨਾਂ ਦੇ ਛੱਤਾਂ ਤੋਂ ਜਿਹੜੇ ਤਾਰਾਂ ਲੰਘਦੀਆਂ, ਉਹਨਾਂ ਨੂੰ ਹਟਾਇਆ ਜਾਵੇ। ਸਾਡੇ ਨਾਲ ਰਾਮ ਸਿੰਘ ਜੀ ਵੀ ਮੌਜੂਦ ਨੇ। ਰਾਮ ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ, ਜਿਹੜੀ ਤਾਰਾਂ ਕਾਫੀ ਦੇਰ ਤੋਂ ਲੱਗੀਆਂ ਲੰਘ ਰਹੀਆਂ, ਲੋਕ ਪਰੇਸ਼ਾਨ ਨੇ ਤੁਹਾਡੇ ਇਲਾਕੇ?
ਦੇਖੋ ਜੀ, ਮੈਂ ਤਾਂ ਇਹੀ ਕਹਾਂਗਾ ਸਰਕਾਰ ਨੂੰ ਕਿ ਆਪਣੀ ਵੱਡੀਆਂ ਵੱਡੀਆਂ ਗੱਲਾਂ ਸਾਰੀਆਂ ਛੱਡ ਦਿਓ ਕਿ ਅਸੀਂ ਇੰਨੇ ਬੀਮਾ ਦੇ ਰਹੇ ਹਾਂ, ਸੜਕਾਂ ਬਣਾ ਰਹੇ ਹਾਂ, ਸਕੂਲ ਬਣਾ ਰਹੇ ਹਾਂ। ਪਹਿਲੇ ਗਰੀਬ ਪਰਿਵਾਰ ਨੂੰ ਜੀਣ ਦੀ ਸੁਵਿਧਾ ਤਾਂ ਦਿਓ ਤਾਂ ਕਿ ਉਹ ਜੀ ਸਕਣ ਸੁੱਖ ਨਾਲ, ਰਾਤ ਨੂੰ ਚੈਨ ਨਾਲ ਸੋ ਸਕਣ। ਬਾਕੀ ਚੀਜ਼ਾਂ ਬਾਅਦ 'ਚ ਹੁੰਦੀਆਂ ਰਹਿਣਗੀਆਂ। ਸਾਡੇ ਇੱਥੇ ਤੇ ਕੋਈ ਸੁਣਵਾਈ ਨਹੀਂ ਹੈਗੀ ਹੈ। ਸਾਡੇ ਜੋ ਹੁਣ ਜਿੱਤੇ ਨੇ ਸਾਡੇ ਕੌਂਸਲਰ ਸਾਹਿਬ, ਤੁਸੀਂ ਇਹਨਾਂ ਦੀ ਇੱਕ ਫੋਟੋ ਲੈ ਲਓ ਤੇ ਪੂਰੇ ਇਲਾਕੇ 'ਚ ਇੱਕ ਵਾਰੀ ਘੁੰਮ ਲਓ, ਸਭ ਨੂੰ ਪੁੱਛੋ ਤੁਸੀਂ ਇਹਨੂੰ ਪਛਾਣਦੇ ਹੋ? 100 ਵਿੱਚੋਂ 99% ਲੋਕ ਕਹੇਂਗੇ ਅਸੀਂ ਇਹਨਾਂ ਨੂੰ ਦੇਖਿਆ ਨਹੀਂ ਅੱਜ ਤੱਕ ਜੀ। ਇਲੈਕਸ਼ਨ ਨੂੰ ਕਿੰਨਾ ਟਾਈਮ ਹੋ ਗਿਆ? ਘੱਟੋ ਘੱਟ 8 ਮਹੀਨੇ ਹੋ ਗਏ ਹੋਣੇ ਆ। ਅੱਜ ਤੱਕ ਕਿਸੇ ਨੇ ਸ਼ਕਲ ਨਹੀਂ ਵੇਖੀ ਤੇ ਅਸੀਂ ਕਹਿੰਦੇ ਪਰਿਵਾਰ ਕਿਹਨੂੰ ਜਾ ਕੇ ਸੁਣਾਏ ਆਪਣਾ ਦੁੱਖ? ਅਸੀਂ ਬਿਜਲੀ ਬੋਰਡ ਤੇ ਜਾਂਦੇ ਆ, ਉਹ ਕਹਿੰਦੇ ਤੁਸੀਂ ਇੱਥੇ ਪਲਾਟ ਖਰੀਦਿਆ ਹੀ ਕਿਉਂ ਹੈ? ਅਗਰ ਤੁਹਾਨੂੰ ਇਹ ਹੈਗਾ ਕਿ ਤੁਸੀਂ ਸਾਡੀ ਗਲਤੀ ਕੱਢ ਰਹੇ ਹੋ ਕਿ ਤੁਸੀਂ ਪਲਾਟ ਇੱਥੇ ਖਰੀਦਿਆ ਕਿਉਂ ਹੈ, ਤੁਸੀਂ ਸਭ ਤੋਂ ਪਹਿਲੇ ਤੁਸੀਂ ਇੱਥੇ ਪਲਾਟਿੰਗ ਹੋਣ ਕਿਉਂ ਦਿੱਤੀ ਹੈ? ਅਗਰ ਤਾਰਾਂ ਥੱਲੇ ਤੁਸੀਂ ਮੀਟਰ ਨਹੀਂ ਲਗਾਉਣਾ, ਤੁਸੀਂ ਥੱਲੇ ਵੀ ਪਲਾਟਿੰਗ ਵੀ ਨਾ ਪਾਸ ਕਰੋ ਕਿਸੇ ਦੀ। ਹੁਣ ਇਹ ਗਰੀਬ ਪਰਿਵਾਰ ਕਿੱਥੇ ਜਾਏ? ਸਵੇਰ ਲੈ ਕੇ ਰਾਤ ਤੱਕ ਕੰਮ ਕਰ ਰਹੇ ਹੈ। ਰਾਤ ਨੂੰ ਬੰਦਾ ਥੱਕਿਆ ਹਾਰਾ ਆਵੇ, ਉਹਨੂੰ ਇੱਕ ਪੱਖੇ ਦੀ ਹਵਾ ਨਹੀਂ ਮਿਲ ਸਕਦੀ। ਗਰਮੀ, ਕੋਠੇ ਚੜ੍ਹ ਨਹੀਂ ਸਕਦੇ, ਕੋਠੇ 'ਤੇ ਆ ਕੇ ਅਰਥ ਆਉਂਦੀ ਸਾਰੀ। ਗਰੀਬ ਪਰਿਵਾਰ ਕਿੱਥੇ ਜਾਏ? ਨਿੱਕੇ ਨਿੱਕੇ ਬੱਚੇ ਨੇ, ਉਹਨਾਂ ਕੋਲ ਰਸਤਾ ਨਹੀਂ ਜੀਣ ਦਾ। ਸੋ ਗਲੀਆਂ ਵਿੱਚ ਬਹਿ ਕੇ ਆਪਣਾ ਟਾਈਮ ਪਾਸ ਕਰ ਰਹੇ ਆ। ਸਾਡੀ ਹੱਥ ਜੋੜ ਕੇ ਇਹ ਬੇਨਤੀ ਹੈ ਕਿ ਹਾਂਜੀ, ਬਿਜਲੀ ਬੋਰਡ ਵੀ ਆਪਣੇ ਕੰਨ ਖੋਲ੍ਹੇ ਤੇ ਸਾਡੀ ਸਰਕਾਰਾਂ ਵੀ ਆਪਣੀ ਅੱਖਾਂ ਖੋਲ੍ਹਣ ਕਿ ਕੀ ਹੋ ਰਿਹਾ ਤੇ ਇਹਨਾਂ ਗਰੀਬ ਪਰਿਵਾਰ ਦੀ ਸੁਣਵਾਈ ਕੀਤੀ ਜਾਵੇ। ਸਾਡੀ ਬਸ ਤੁਹਾਡੇ ਮਾਧਿਅਮ ਨਾਲ ਸਾਡਾ ਇਹ ਮੈਸੇਜ ਉਹਨਾਂ ਨੂੰ ਹੈਗਾ ਜੀ।
ਕੀ ਲੱਗਦਾ ਕਿ ਉਹਦੇ ਨਾਲ ਕਿ ਕਾਫੀ ਕੌਂਸਲਰ ਜਿਹੜੇ ਇਲੈਕਸ਼ਨ ਲੜੇ, ਕਾਂਗਰਸ ਪਾਰਟੀ ਵੀ ਲੜੀ ਆ, ਆਮ ਆਦਮੀ ਵੀ ਲੜੇ ਆ, ਤਾਂ ਜਿੱਤ ਜਿਹੜੀ ਕਾਂਗਰਸ ਪਾਰਟੀ ਦੀ ਹੋਈ ਆ, ਉਹਨਾਂ ਵੱਲੋਂ ਨਹੀਂ ਕਰਵਾਇਆ ਗਿਆ। ਤਾਂ ਤੁਹਾਡੇ ਇਲਾਕੇ ਦੇ ਵਿੱਚ ਸ਼ਕਤੀ ਕਲਿਆਣ ਜੀ ਵੀ ਬੀਜੇਪੀ ਵੱਲੋਂ, ਉਹਨਾਂ ਨੂੰ ਵੀ ਇਲੈਕਸ਼ਨ ਲੜੀ ਗਈ, ਕਿ ਉਹਨਾਂ ਨੂੰ ਸੰਪਰਕ ਕੀਤਾ ਗਿਆ, ਇਸ ਬਾਰੇ ਦੱਸਿਆ ਗਿਆ?
ਜੀ, ਉਹਨਾਂ ਨੂੰ ਜਿੰਨੀ ਵੀ ਸੰਪਰਕ ਕੀਤਾ ਵਾ, ਸਾਡਾ ਕੋਈ ਸੀਵਰੇਜ ਦਾ ਮਸਲਾ ਹੁੰਦਾ, ਕੋਈ ਪਾਣੀ ਦਾ ਮਸਲਾ ਹੁੰਦਾ, ਜਿੰਨਾ ਦੇ ਦੇਖੋ ਜੀ ਪਾਵਰ 'ਚ ਨਹੀਂ ਹੈਗੇ, ਫਿਰ ਵੀ ਜਿੰਨਾ ਦੇ ਉਹਨਾਂ ਦੇ ਹੱਥ ਚੱਲਦਾ, ਪੂਰਾ ਕੰਮ ਸਾਡਾ ਕਰਵਾ ਕੇ ਜਾਂਦੇ ਨੇ ਔਰ ਆਪ ਖਲੋ ਕੇ ਕਰਵਾ ਜਾਂਦੇ ਨੇ। ਸਾਡੀ ਸਾਹਮਣੇ ਗਲੀ ਵਿੱਚ ਤਿੰਨ ਚਾਰ ਵਾਰੀ ਇੱਥੇ ਸੀਵਰ ਰੁਕੇ ਨੇ। ਮੈਂ ਫੋਨ ਕੀਤਾ ਵਾ, ਇਹ ਖੁਦ ਉਸੇ ਟਾਈਮ ਆ ਕੇ ਬੰਦੇ ਲੈ ਕੇ ਅੱਧੇ ਘੰਟੇ ਵਿੱਚ ਪੂਰਾ ਐਕਸ਼ਨ ਇਹਨਾਂ ਕੀਤਾ, ਸਾਰਾ ਗਲੀਆਂ ਸਾਫ਼ ਕਰਾ ਗਏ ਨੇ। ਪਾਣੀ ਕੰਪਲੀਟ ਸੀ, ਪਾਣੀ ਕਰਵਾਇਆ। ਇਹਨਾਂ ਨੂੰ ਤਾਰ ਵਾਸਤੇ ਕਿਹਾ ਇਸ ਤਰ੍ਹਾਂ ਕੰਮ ਹੈਗਾ, ਸ਼ਕਤੀ ਪ੍ਰਧਾਨ ਜੀ ਉਹ ਆਏ ਨੇ, ਪਹਿਲੇ ਵੀ ਵੇਖ ਕੇ ਗਏ ਨੇ ਸਾਰਾ, ਉਹਨਾਂ ਨੇ ਬੇਨਤੀ ਉਹਦੇ ਕਰਕੇ ਗਏ ਨੇ, ਸਾਰੀ ਬਾਈਟ ਦੇ ਕੇ ਗਏ ਨੇ। ਤੁਹਾਡੇ ਪਹਿਲੇ ਵੀ ਪ੍ਰੈਸ ਆਈ ਸੀਗੀ, ਅੱਜ ਵੀ ਆਏ ਨੇ ਸਾਡੇ ਨਾਲ। ਸ਼ਕਤੀ ਪ੍ਰਧਾਨ ਜੋ ਕਹੀਦਾ ਉਸ ਟਾਈਮ ਕਰਦੇ ਨੇ।
ਕੀ ਲੱਗਦਾ ਨਹੀਂ ਕਿ ਆਮ ਆਦਮੀ ਪਾਰਟੀ ਸਰਕਾਰ ਹੈ, ਚਾਹੀਦਾ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੂੰ ਕਿ ਇਹਦਾ ਵਿਕਾਸ ਕਰਾਉਣਾ? ਆਪੋਜੀਸ਼ਨ ਪਾਰਟੀ ਜਿਹੜੀ ਆ ਬੀਜੇਪੀ ਵੱਲੋਂ ਇੱਧਰ ਦੀ ਜਿਹੜੀ ਸਾਰ ਇਲਾਕੇ ਦੀ ਲਈ ਗਿਆ, ਫਿਰ ਵੀ ਜਿਹੜੇ ਇਲੈਕਸ਼ਨਾਂ ਦੇ ਵਿੱਚ ਉਹਨਾਂ ਦੀ ਚਲੋ ਹਾਰ ਹੋ ਗਈ ਹੈ।
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ ਕਿ ਇਸ ਟਾਈਮ ਜੋ ਹਾਲਾਤ ਚੱਲ ਰਹੇ ਨੇ, ਸਾਡੇ ਕੌਂਸਲਰ ਸੇ ਚੱਲ ਰਹੇ ਨੇ, ਅਸੀਂ ਤਾਂ ਇਹੀ ਕਹਾਂਗੇ ਇੱਕ ਮੌਕਾ ਸ਼ਕਤੀ ਪ੍ਰਧਾਨ ਦਿੱਤਾ ਜਾਏ, ਕਿਉਂਕਿ ਜਿਹੜਾ ਬੰਦਾ ਬਿਨਾਂ ਪਾਵਰ ਤੋਂ ਹੋ ਕੇ ਇੰਨਾ ਕੰਮ ਕਰਾ ਰਿਹਾ ਤੇ ਅਸੀਂ ਇਹ ਕਹਿੰਦੇ ਜਿਸਨੇ ਉਹ ਪਾਵਰ 'ਚ ਹੋਇਆ ਕਿੰਨਾ ਕੰਮ ਕਰਾਏਗਾ। ਉਹ ਇਹਦੇ ਵਿੱਚ ਹੀ ਅੰਦਰ ਦਾ ਸਾਡੇ ਸਾਹਮਣੇ ਪਾਰਕ ਆ, ਪਾਰਕ 'ਚ ਵੀ ਡੇਲੀ ਸੈਰ ਕਰਨ ਆਉਂਦੇ ਆ, ਲੋਕਾਂ ਨੂੰ ਮਿਲਦੇ ਵਿਚਾਰੇ, ਕੋਈ ਪ੍ਰੋਬਲਮ ਹੁੰਦੀ ਸਭ ਪੁੱਛਦੇ ਨੇ। ਸਾਨੂੰ ਲੋੜ ਪੈਂਦੀ ਐਮਰਜੈਂਸੀ ਰਾਤ ਨੂੰ ਇਹਨਾਂ ਘਰ ਚੱਲ ਜਾਈਏ, ਉਸੇ ਟਾਈਮ ਇਹ ਗੇਟ ਖੋਲ੍ਹਦੇ, ਹਾਂਜੀ ਦੱਸੋ ਕੋਈ ਕੰਮ ਹੈਗਾ ਤਾਂ ਦੱਸੋ। ਕਈ ਸਾਨੂੰ ਨਾ ਨਹੀਂ ਕਰਦਾ। ਅਸੀਂ ਤਾਂ ਕਹਿੰਦੇ ਕੋਈ ਨਾ ਪਾਵਰ 'ਚ ਆਉਣ, ਸਾਡੇ ਮਸਲੇ ਹੱਲ ਹੋ ਜਾਣ।
ਕੀ ਲੱਗਦਾ ਰਾਮ ਸਿੰਘ ਜੀ, ਤੁਸੀਂ ਇਲਾਕੇ ਦੇ ਮੋਹਤਬਰ ਜੇ, ਇਲਾਕੇ ਦੇ ਨਾਲ ਤੁਰਦੇ ਜੇ, ਕੀ ਲੱਗਦਾ ਕਿ ਇਲਾਕੇ ਵਾਲਿਆਂ ਨੂੰ ਨਾਲ ਲੈ ਕੇ ਕਿਸੇ ਮਹਿਕਮੇ ਦੇ ਬਿਜਲੀ ਅਧਿਕਾਰੀ ਜਾਂ ਕਿਸੇ ਉੱਚ ਅਧਿਕਾਰੀਆਂ ਨੂੰ ਵੀ ਇਸ ਸੰਬੰਧੀ ਮਿਲਿਆ ਜਾਵੇਗਾ?
ਦੇਖੋ ਜੀ, ਅਸੀਂ ਬਿਜਲੀ ਬੋਰਡ ਵੀ ਜਾ ਚੁੱਕੇ ਹਾਂ, ਉਹਨਾਂ ਦਾ ਤਾਂ ਸਿੱਧੇ ਨਾ ਹੈਗੀ ਹੈ। ਹੁਣ ਸਾਡੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ, ਹੁਣ ਇਸ ਤੋਂ ਉੱਤੇ ਹੀ ਕਿਹਦੇ ਕੋਲ ਜਾਈਏ? ਠੀਕ ਨਹੀਂ? ਜੇ ਐਮਐਲਏ ਸਾਹਿਬ ਸਾਡੇ ਕੰਮ ਨਹੀਂ ਕਰਵਾ ਸਕਦੇ, ਆਪਾਂ ਇਸ ਉੱਪਰ ਜਾਈਏ ਕਿਹਦੇ ਕੋਲ? ਐਮਪੀ ਸਾਹਿਬ ਕੋਲ ਜਾਈਏ, ਐਮਪੀ ਸਾਹਿਬ ਸਾਨੂੰ ਜਲਦੀ ਮਿਲਣਗੇ ਨਹੀਂ, ਕਿਉਂਕਿ ਉਹਨਾਂ ਪਹੁੰਚਣਾ ਬਹੁਤ ਮੁਸ਼ਕਲ ਹੈ। ਤੇ ਸਾਡੇ ਕੋਲ ਹੋਰ ਰਹਿ ਕੌਣ ਗਿਆ? ਜੇ ਐਮਐਲਏ ਸਾਡੀ ਸੁਣਦਾ ਪਿਆ ਵਾ, ਕੌਂਸਲਰ ਸ਼ਕਲ ਕਿਸੇ ਨੇ ਦੇਖੀ ਨਹੀਂ ਅਜੇ ਤੱਕ, ਅਸੀਂ ਕਿਹਦੇ ਕੋਲ ਜਾਈਏ? ਸਾਡੀ ਪੂਰੀ ਕਲੋਨੀ ਜਿਹੜੀ ਇਸ ਟਾਈਮ 'ਤੇ ਲਵਾਰਿਸ ਹੈਗੀ ਹੈ, ਉਹਦਾ ਕੋਈ ਵਾਰਸ ਨਹੀਂ ਹੈ। ਸਾਨੂੰ ਲੈ ਲੈ ਕੇ ਜੋ ਵੀ ਸਾਡੇ ਪ੍ਰਧਾਨ ਜੀ ਨੇ, ਸ਼ਕਤੀ ਪ੍ਰਧਾਨ ਜੀ ਨੇ, ਬੇਸ਼ੱਕ ਲੋਕਾਂ ਨੇ ਇਸ ਟਾਈਮ ਉਹਨਾਂ ਦਾ ਭਰੋਸਾ ਨਹੀਂ ਕੀਤਾ, ਪਰ ਹੁਣ ਲੋਕਾਂ ਨੂੰ ਅਕਲ ਆਏਗੀ ਅਸੀਂ ਗਲਤੀ ਕੀਤੀ ਹੈ। ਅਗਲੀ ਵਾਰ ਪੂਰਾ ਭਰੋਸਾ ਦਿੱਤਾ ਜਾਏਗਾ, ਇਹਨੂੰ ਜਿਤਾਇਆ ਜਾਏਗਾ ਤਾਂ ਕਿ ਸਾਡੇ ਕੰਮ ਹੋਣ। ਜੋ ਗਲਤੀ ਇਸ ਟਾਈਮ ਲੋਕਾਂ ਨੇ ਕੀਤੀ, ਦੁਬਾਰਾ ਨਹੀਂ ਕਰਨਗੇ।
ਕੀ ਲੱਗਦਾ ਕਿ ਇਹ ਜੇ ਇਲਾਕੇ ਦੇ ਵਿੱਚ ਤਾਰਾਂ ਲੱਗਦੀਆਂ ਛੱਤਾਂ ਤੋਂ, ਮਕਾਨ ਵੀ ਨਹੀਂ ਵੇਚ ਸਕਦੇ ਲੋਕ, ਮਕਾਨ ਵੇਚਣ ਲਈ ਮਜਬੂਰ ਹੁੰਦੇ, ਤਾਂ ਕਈ ਵਿਕਦਾ ਵੀ ਨਹੀਂ ਹੋਏਗਾ ਜੀ?
ਦੇਖੋ ਜੀ, ਇਹ ਮਕਾਨ ਵੇਚਣ ਦੀ ਕੋਸ਼ਿਸ਼ ਵੀ ਕੀਤੀ ਹੈ, ਅੱਧਾ ਮੁੱਲ ਲੋਕੀ ਦੇ ਰਹੇ ਆ। ਅੱਗੇ ਇਹਨਾਂ ਨੇ ਦਿਹਾੜੀਆਂ ਕਰਕੇ ਮਕਾਨ ਛੋਟਾ ਜਿਹਾ ਬਣਾ ਲਿਆ, ਰਹਿਣ ਨੂੰ ਕੋਈ ਅੱਧਾ ਮੁੱਲ ਲੈ ਕੇ ਜਾਣਗੇ ਕਿੱਥੇ? ਠੀਕ ਨਹੀਂ? ਤਾਂ ਥੱਲੇ ਕੋਈ ਮਕਾਨ ਦੇ ਉਹਨੂੰ ਜਿਹਨੂੰ ਵਿਖਾਉਂਦੇ ਮਕਾਨ, ਉਹਦਾ ਨਾ ਕੋਈ ਮੀਟਰ ਲੱਗਾ, ਨਾ ਕੋਈ ਰਹਿਣ ਦੀ ਸੁਵਿਧਾ ਹੈਗੀ ਹੈ, ਤਾਰਾਂ ਉੱਪਰ ਹੈਗੀ, ਅਸੀਂ ਮਕਾਨ ਕਿਉਂ ਖਰੀਦੀਏ? ਮਕਾਨ ਵਿਕਦੇ ਵੀ ਨਹੀਂ ਹੈ, ਉਹ ਕਿਤੇ ਜਾਣ ਜੋਗੇ ਵੀ ਨਹੀਂ ਗਏ।
ਠੀਕ, ਧੰਨਵਾਦ। ਤਾਂ ਗੱਲਬਾਤ ਕੀਤੀ ਲੋਕਾਂ ਨਾਲ ਵੀ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਿਹੜਾ ਹੈ ਇਸ ਤਾਰ ਤੋਂ ਜਿਹੜੀ ਹੈ ਨਿਜਾਤ ਦਿਲਾਈ ਜਾਵੇ, ਤਾਂ ਜੋ ਜਿਹੜਾ ਇਹ ਮੌਤ ਦੇ ਸਾਏ ਹੇਠ ਤੋਂ ਨਿਕਲ ਸਕਣ। ਬਹੁਤ ਲੋਕ ਜਿਹੜੇ ਪਰੇਸ਼ਾਨ ਨੇ ਇੱਥੋਂ ਦੇ, ਜਿਨ੍ਹਾਂ ਦੀਆਂ ਛੱਤਾਂ ਦੇ ਉੱਤੋਂ ਤਾਰਾਂ ਲੱਗ ਰਹੀਆਂ, ਹਾਈ ਵੋਲਟੇਜ ਤਾਰਾਂ ਆ, ਕਈ ਵਾਰ ਜਿਹੜਾ ਹਾਦਸਾ ਵੀ ਹੋ ਸਕਦਾ ਆ। ਤਾਂ ਹੋਰ ਵੀ ਵੀਰ ਮੌਜੂਦ ਹੈ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਤਾਰਾਂ ਲੱਗ
ਤੇ ਆਹੀ ਕਹਿੰਦੇ ਸਾਡਾ ਮਸਲਾ ਹੱਲ ਹੋਵੇ। ਆਪਾਂ ਕਿਦੋਂ ਦੇ ਕਿੰਨੇ ਸਾਲ ਹੋ ਗਏ ਤਾਰਾਂ ਥੱਲੇ ਰਹਿ ਰਹੇ ਹਾਂ, ਹਜੇ ਤੱਕ ਕੋਈ ਸੁਣਵਾਈ ਨਹੀਂ ਹੈਗੀ। ਗੁਰੂ ਵਿਜੇ ਪ੍ਰਤਾਪ ਦੇ ਪਹਿਲਾਂ ਦਫ਼ਤਰ ਆਪਾਂ ਲੈਟਰ ਵੀ ਦਿੱਤੀ ਹੈ, ਹਜੇ ਤੱਕ ਕੋਈ ਸੁਣਵਾਈ ਨਹੀਂ ਹੈਗੀ। ਆਪਾਂ ਕਹਿੰਦੇ ਸਾਡੀ ਸੁਣਵਾਈ ਹੋਣੀ ਚਾਹੀਦੀ ਆ ਕੰਮ 'ਚ। ਸ਼ਕਤੀ ਭਾਈ ਆਏ ਦੋ ਤਿੰਨ, ਦੂਜੀ ਵਾਰੀ ਆਏ ਆ, ਬੜੀ ਇਹਨਾਂ ਦੀ ਮਿਹਰਬਾਨੀ। ਸੋ ਆਪਾਂ ਤੇ ਕਹਿੰਦੇ ਅੱਗੇ ਲੱਗ ਕੇ ਸਾਡਾ ਕੰਮ ਕਰਵਾ ਦੇਣ, ਮਸਲਾ ਹੱਲ ਕਰਾ ਦੇਣ। ਨਾ ਮੇਰਾ ਮੀਟਰ ਲੱਗਦਾ ਪਿਆ ਪਰਲੇ ਮਕਾਨ ਦਾ ਆਹ ਹੈਗਾ, ਚਲੋ ਮੀਟਰ ਲੱਗ ਜਾ। ਆਪਾਂ ਦੋ ਮਕਾਨ ਬਾਕੀ ਵੀ ਹੈਗੇ ਵਿਚਾਰੇ ਰੋਂਦੇ ਪਏ ਤਾਰਾਂ ਥੱਲੇ। ਚਲੋ ਪੁਰਾਣੀ ਜਗ੍ਹਾ ਲੈ ਕੇ ਰੱਖੀ ਹੋਈ ਆ ਤੇ ਹੁਣ ਬਣਾਇਆ, ਤਾਂ ਆਪਾਂ ਕਹਿੰਦੇ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਭਾਈ।
ਜਦੋਂ ਤੁਸੀਂ ਲੈਂਟਰ ਪਾਇਆ ਸੀ, ਲੈਂਟਰ ਵੀ ਕਿਸ ਤਰ੍ਹਾਂ ਪਾਇਆ? ਤਾਰ ਤਾਂ ਜਿਹੜੀ ਆ ਤੇ ਦੇਖੋ ਤੇ ਬਿਲਕੁਲ ਛੱਤ ਦੇ ਨਜ਼ਦੀਕ ਲੱਗ ਰਹੀ ਹੈ, ਕਿਸ ਤਰ੍ਹਾਂ ਜਿਹੜੇ
ਤਾਂ ਬਹੁਤ ਮੁਸ਼ਕਿਲ ਲੈਂਟਰ ਪਾਇਆ, ਉਹ ਵੀ ਸ਼ਟਰਿੰਗ ਕੀਤੀ, ਆਪ ਨਾਲ ਲੱਗਿਆ ਹਾਂ ਮੈਂ, ਸ਼ਟਰਿੰਗ ਮੈਂ ਆਪ ਕਰਵਾਈ ਹੈ, ਲੈਂਟਰ ਵੀ ਇੱਥੇ ਖਲੋ ਕੇ ਮੈਂ ਆਪ ਪਾਇਆ, ਬੜੇ ਧਿਆਨ ਨਾਲ ਲੈਂਟਰ ਪਾਇਆ ਕਿ ਇਹਦਾ ਨੁਕਸਾਨ ਨਾ ਹੋਏ, ਜਾਨ ਹੀ ਹੋਵੇ।
ਕੀ ਲੱਗਦਾ ਨਹੀਂ ਡਰ ਸੀ ਕਿ ਕਿਸ ਤਰ੍ਹਾਂ ਕਿ ਕਈ ਵਾਰ ਹੱਥ ਨਾ ਲੱਗ ਜੇ ਜਾਂ ਕੋਈ ਜਿਹੜਾ ਮਜ਼ਦੂਰ ਵਗੈਰਾ ਆਇਆ ਉਹਦੇ ਨਾਲ ਕੋਈ ਹਾਦਸਾ ਹੋ ਜੇ ਵੱਡਾ?
ਭਾਈ ਡਰ ਪੂਰਾ ਹੈਗਾ। ਕਰੇਨ ਨਾਲ ਮੈਂ ਲੈਂਟਰ ਪਵਾਇਆ, ਮਜ਼ਦੂਰ ਦਾ ਵੀ ਆਪਾਂ ਕਹਿੰਦੇ ਡਰਦੇ ਆ ਪੂਰੇ। ਹੁਣ ਆਹ ਮੇਰਾ ਬਣਿਆ ਨਾ, ਹੁਣ ਵੇਖ ਲਓ ਇੱਧਰ ਪਿੱਛੇ ਨਹੀਂ ਮੈਂ ਬਣਾ ਸਕਦਾ, ਉਹ ਤਾਰ ਜਾ ਰਹੀ। ਮੇਰੇ ਬੱਚੇ ਆ, ਮੈਂ ਗੇਟ ਲਾਇਆ ਇੱਥੇ, ਆ ਗੇਟ ਬੰਦ ਹੀ ਰਹਿੰਦਾ, ਇੱਧਰ ਬੱਚੇ ਐਂਟਰੀ ਨਹੀਂ ਕਰ ਸਕਦੇ। ਨਾ ਬੱਚੇ ਕੋਠੇ ਜਾਂਦੇ, ਡਰਦੇ ਮਾਰੇ ਕੋਠੇ ਜਾਣ ਨਹੀਂ ਦੇਈਦਾ, ਨਾ ਉੱਧਰ ਜਾਣ ਦਿੰਦਾ, ਉੱਧਰ ਵੀ ਨਹੀਂ ਜਾਣ ਦਿੰਦਾ।
ਇਹਦਾ ਮਸਲਾ ਹੱਲ ਹੋਣਾ ਚਾਹੀਦਾ ਸਾਡਾ।
ਕੀ ਅਪੀਲ ਕਰਨਾ ਚਾਹੁੰਦੇ ਇਸ ਭਗਵੰਤ ਮਾਨ ਸਰਕਾਰ ਹੈ, ਆਮ ਆਦਮੀ ਪਾਰਟੀ ਦੀ?
ਆਮ ਪਾਰਟੀ ਸਰਕਾਰ ਕੋਈ ਸੁਣਵਾਈ ਨਹੀਂ ਹੈਗੀ। ਸਾਰੇ ਬੰਨੇ ਜਾਓ, ਸਾਰੇ ਰੋ ਰਹੇ ਆ, ਕਿਸੇ ਦਾ ਕੰਮ ਨਹੀਂ। ਕਹਿ ਦਿੰਦੇ ਹੋ ਮੈਂ ਆਹ ਕੰਮ ਕਰਾਂਗੇ, ਕਿਸੇ ਦਾ ਕੰਮ ਨਹੀਂ ਹੋ ਰਿਹਾ। ਤੁਸੀਂ ਹੁਣ ਕਹੀਏ ਆਪਾਂ ਸ਼ਹਿਰ ਵੀ ਰਹਿੰਦੇ, 24 ਘੰਟੇ ਆਟੋ ਚਲਾਉਂਦੇ ਹਾਂ, ਸਾਨੂੰ ਸਭ ਪਤਾ ਜਿੱਥੇ ਗੰਦ ਪਿਆ ਪਿਆ ਹੈ, ਕਿਸੇ ਦਾ ਕੰਮ ਨਹੀਂ ਹੁੰਦਾ ਮਸਲਾ ਹੱਲ। ਉਹ ਕਹਿਣ ਦੀਆਂ ਗੱਲਾਂ ਆਮ ਪਾਰਟੀ, ਆਮ ਪਾਰਟੀ ਹੈਗੀ ਨਹੀਂ ਕੁਛ।
ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਉਹ ਬਸ ਗੱਲਾਂ ਇਹੀ ਕਰਦੀ ਆ ਕਿ ਅਸੀਂ ਕੰਮ ਕਰਾ ਰਹੇ, ਪਰ ਕੋਈ ਵਿਕਾਸ ਕਾਰਜ ਨਹੀਂ ਕਰਾਇਆ। ਲੋਕ ਜਿਹੜੇ ਪਰੇਸ਼ਾਨ ਨੇ। ਆਹ ਹਲਕਾ ਉੱਤਰੀ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਅਸੀਂ ਵਾਰਡ ਨੰਬਰ 12 ਦੀਆਂ, ਜਿੱਥੇ ਕਿ ਇਹ ਲੋਕਾਂ ਨੂੰ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ, ਛੱਤਾਂ ਦੇ ਉੱਪਰ ਜਿਹੜੀਆਂ ਤਾਰਾਂ ਲੰਘ ਰਹੀਆਂ। ਤਾਂ ਮੈਂ ਇਹੋ ਹੀ ਜਿਹੜਾ ਆ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹਾਂਗਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਜਿਹੜਾ ਕੋਈ ਵੱਡਾ ਹਾਦਸਾ ਨਾ ਹੋ ਸਕੇ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਵਿਨੋਦ ਕੁਮਾਰ, lokraajtv.